ਮੇਰੇ ਕੋਲ ਇੱਕ ਭਾਂਡੇ ਵਿੱਚ ਕੁਝ ਪਾਣੀ ਅਤੇ ਨਮਕ ਹੈ। ਪਹਿਲਾਂ ਮੈਂ ਇਸ ਨਮਕ ਨੂੰ ਪਾਣੀ ਵਿੱਚ ਮਿਲਾ ਕੇ ਚੰਗੀ ਤਰ੍ਹਾਂ ਨਾਲ ਘੋਲ ਲੈਂਦਾ ਹਾਂ। ਤਾਂ ਜੋ ਮੈਂ ਨਮਕ ਮਿਲਾਇਆ ਸੀ ਉਹ ਹੁਣ ਘੁਲ ਗਿਆ ਹੈ। ਇਸ ਲਈ ਮੈਂ ਇਸ ਵਿੱਚ ਥੋੜ੍ਹਾ ਜਿਹਾ ਹੋਰ ਨਮਕ ਮਿਲਾ ਕੇ ਇਸ ਨੂੰ ਵੀ ਘੋਲ ਦਿੰਦਾ ਹਾਂ। ਹੁਣ ਮੈਂ ਪਾਣੀ ਵਿੱਚ ਕਾਫੀ ਸਾਰਾ ਨਮਕ ਘੋਲ ਦਿੱਤਾ ਹੈ। ਇਸ ਤੋਂ ਬਾਅਦ ਮੈਂ ਗੈਸ ਔਨ ਕਰਕੇ ਇਸ ਨੂੰ ਗਰਮ ਕਰਦਾ ਹਾਂ ਤੇ ਪਾਣੀ ਦੇ ਉਬਲਣ ਦੀ ਉਡੀਕ ਕਰਦਾ ਹਾਂ। ਅਸੀਂ ਦੇਖ ਸਕਦੇ ਹਾਂ ਕਿ ਪਾਣੀ ਉਬਲਣਾ ਸ਼ੁਰੂ ਹੋ ਗਿਆ ਹੈ, ਪਰ ਜਦੋਂ ਇਹ ਪਾਣੀ ਉਬਲਣ ਲੱਗਦਾ ਹੈ ਤਾਂ ਕੀ ਤੁਸੀਂ ਦੇਖ ਸਕਦੇ ਹੋ ਕਿ ਜੋ ਨਮਕ ਅਸੀਂ ਇਸ ਵਿੱਚ ਮਿਲਾਇਆ ਸੀ ਉਹ ਭਾਂਡੇ ਦੇ ਕੋਨਿਆਂ ਤੇ ਇਸ ਦੇ ਉੱਪਰ ਜਮ੍ਹਾਂ ਹੋਣਾ ਸ਼ੁਰੂ ਹੋ ਗਿਆ ਹੈ। ਹੁਣ ਜ਼ਿਆਦਾਤਰ ਪਾਣੀ ਉਬਲ ਕੇ ਵਾਸ਼ਪਿਤ ਹੋ ਗਿਆ ਹੈ ਅਤੇ ਭਾਂਡੇ ਦੇ ਕਿਨਾਰਿਆਂ ਤੇ ਨਮਕ ਸਪਸ਼ਟ ਰੂਪ ਵਿੱਚ ਦਿਖਾਈ ਦੇ ਰਿਹਾ ਹੈ। ਪਰ ਇਹ ਸਾਨੂੰ ਭਾਂਡੇ ਦੇ ਆਲੇ-ਦੁਆਲੇ ਕੀ ਦਿਖ ਰਿਹਾ ਹੈ? ਇਹ ਵੀ ਨਮਕ ਹੀ ਹੈ। ਅਸੀਂ ਪਾਣੀ ਵਿੱਚ ਨਮਕ ਘੋਲਿਆ ਸੀ, ਇਹ ਉਹੀ ਨਮਕ ਹੈ ਜਿਸ ਨੂੰ ਅਸੀਂ ਦੇਖ ਪਾ ਰਹੇ ਹਾਂ। ਹੁਣ ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਇਹ ਭੌਤਿਕ ਪਰਿਵਰਤਨ ਹੈ ਜਾਂ ਰਸਾਇਣਿਕ ਪਰਿਵਰਤਨ? ਅਸਲ ਵਿੱਚ ਇਹ ਭੌਤਿਕ ਪਰਿਵਰਤਨ ਹੈ, ਕਿਉਂਕਿ ਅਸੀਂ ਸ਼ੁਰੂ ਵਿੱਚ ਪਾਣੀ ਵਿੱਚ ਨਮਕ ਮਿਲਾਇਆ ਸੀ ਅਤੇ ਪਾਣੀ ਨੂੰ ਉਬਾਲਣ ਤੋਂ ਬਾਅਦ ਉਹ ਨਮਕ ਸਾਨੂੰ ਫਿਰ ਤੋਂ ਮਿਲ ਗਿਆ। ਮੈਂ ਪਾਣੀ ਨੂੰ ਵਾਸ਼ਪੀਕ੍ਰਿਤ ਕਰਕੇ ਉਸ ਵਿੱਚ ਘੋਲੇ ਹੋਏ ਨਮਕ ਨੂੰ ਫਿਰ ਤੋਂ ਪ੍ਰਾਪਤ ਕਰ ਸਕਦਾ ਹਾਂ। ਮਤਲਬ ਕਿ ਇਹ ਪ੍ਰਕਿਰਿਆ ਉਲਟਾਉਣਯੋਗ ਹੈ ਅਤੇ ਇੱਥੇ ਕੋਈ ਨਵਾਂ ਪਦਾਰਥ ਵੀ ਨਹੀਂ ਬਣਦਾ ਹੈ। ਇਸ ਲਈ ਪਾਣੀ ਵਿੱਚ ਨਮਕ ਦਾ ਘੁਲਣਾ ਇੱਕ ਭੌਤਿਕ ਪਰਿਵਰਤਨ ਹੈ। ਆਓ ਇੱਕ ਹੋਰ ਉਦਾਹਰਨ ਦੇਖਦੇ ਹਾਂ। ਇੱਥੇ ਮੇਰੇ ਕੋਲ ਇੱਕ ਮੋਮਬੱਤੀ ਹੈ, ਇੱਕ ਲਾਈਟਰ ਹੈ ਜਿਸ ਨਾਲ ਮੈਂ ਮੋਮਬੱਤੀ ਬਾਲ ਸਕਦਾ ਹਾਂ। ਇਸ ਤੋਂ ਇਲਾਵਾ ਮੇਰੇ ਕੋਲ ਮੈਗਨੀਸ਼ੀਅਮ ਰਿਬਨ ਅਤੇ ਇੱਕ ਚਿਮਟਾ ਹੈ। ਤਾਂ ਪਹਿਲਾਂ ਮੋਮਬੱਤੀ ਨੂੰ ਬਾਲ ਲੈਂਦੇ ਹਾਂ ਤੇ ਫਿਰ ਇਸ ਲਾਟ ਵਿੱਚ ਮੈਗਨੀਸ਼ੀਅਮ ਰਿਬਨ ਨੂੰ ਜਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਧਿਆਨ ਨਾਲ ਦੇਖੋ ਕਿ ਇਸ ਦਾ ਨਤੀਜਾ ਕੀ ਨਿਕਲਦਾ ਹੈ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਮੈਗਨੀਸ਼ੀਅਮ ਰਿਬਨ ਬਹੁਤ ਤੇਜ਼ੀ ਨਾਲ ਬਲਣ ਲੱਗਦਾ ਹੈ। ਇਸ ਦੀ ਰੋਸ਼ਨੀ ਵਿੱਚ ਮੋਮਬੱਤੀ ਵੀ ਢੰਗ ਨਾਲ ਦਿਖਾਈ ਨਹੀਂ ਦੇ ਰਹੀ। ਸਵਾਲ ਇੱਥੇ ਇਹ ਹੈ ਕਿ ਇਹ ਕਿਹੜਾ ਪਰਿਵਰਤਨ ਹੈ? ਇਹ ਭੌਤਿਕ ਪਰਿਵਰਤਨ ਹੈ ਜਾਂ ਰਸਾਇਣਿਕ ਪਰਿਵਰਤਨ ਹੈ? ਅਸਲ ਵਿੱਚ ਮੈਗਨੀਸ਼ੀਅਮ ਰਿਬਨ ਦਾ ਬਲਣਾ ਇੱਕ ਰਸਾਇਣਿਕ ਪਰਿਵਰਤਨ ਹੈ। ਇੱਥੇ ਜਦੋਂ ਮੈਗਨੀਸ਼ੀਅਮ ਆਕਸੀਜਨ ਨਾਲ ਪ੍ਰਤੀਕਿਰਿਆ ਕਰਦਾ ਹੈ ਤਾਂ ਨਵਾਂ ਪਦਾਰਥ ਬਣਦਾ ਹੈ, ਜੋ ਮੈਗਨੀਸ਼ੀਅਮ ਆਕਸਾਈਡ ਹੈ। ਅਸੀਂ ਦੇਖ ਸਕਦੇ ਹਾਂ ਕਿ ਇੱਥੇ ਮੈਗਨੀਸ਼ੀਅਮ ਨੇ ਬਹੁਤ ਜ਼ਿਆਦਾ ਤਾਪ ਦੀ ਮੌਜੂਦਗੀ ਵਿੱਚ ਆਕਸੀਜਨ ਨਾਲ ਪ੍ਰਤੀਕਿਰਿਆ ਕੀਤੀ ਹੈ। ਇਸ ਤੋਂ ਇਲਾਵਾ ਹੁਣ ਅਸੀਂ ਸੜ ਚੁੱਕੇ ਮੈਗਨੀਸ਼ੀਅਮ ਰਿਬਨ ਤੋਂ ਵਾਪਸ ਉਸ ਮੂਲ ਮੈਗਨੀਸ਼ੀਅਮ ਰਿਬਨ ਨੂੰ ਪ੍ਰਾਪਤ ਨਹੀਂ ਕਰ ਸਕਦੇ ਜੋ ਸਾਡੇ ਕੋਲ ਪਹਿਲੇ ਸੀ। ਇਸ ਲਈ ਇਹ ਇੱਕ ਰਸਾਇਣਿਕ ਪਰਿਵਰਤਨ ਹੈ। ਇੱਥੇ ਨਵਾਂ ਪਦਾਰਥ ਵੀ ਬਣ ਰਿਹਾ ਹੈ ਤੇ ਅਸੀਂ ਇਸ ਪ੍ਰਕਿਰਿਆ ਨੂੰ ਉਲਟਾ ਵੀ ਨਹੀਂ ਸਕਦੇ।